ਤੇ ਫਿਰ ਹਰ ਪਾਸਿਓਂ ਆਵਾਜ਼ ਉੱਠਣੀ ਆ, ਤੇ ਉਹ ਆਵਾਜ਼ ਫਿਰ ਉਹਨਾਂ ਦੇ ਆਪਣੇ ਮੀਡੀਆ, ਆਪਣੇ ਪੱਤਰਕਾਰ ਰਾਹ ਪੱਤਰਕਾਰਾਂ ਰਾਹੀਂ ਜਾਣੀ। ਜਿਸ ਕਰਕੇ ਜਿੰਨੀ ਲੁੱਟ ਵੱਧ ਰਹੀ ਆ, ਓਨੀ ਰੈਜ਼ਿਸਟੈਂਸ ਵੱਧ ਰਹੀ ਆ, ਓਨਾ ਵਿਰੋਧ ਵੱਧ ਰਿਹਾ, ਤੇ ਉਸ ਵਿਰੋਧ ਨੂੰ ਦਬਾਉਣ ਦੇ ਲਈ ਓਨੀ ਹੀ ਜ਼ਬਾਨਬੰਦੀ ਵਧਾਈ ਜਾ ਰਹੀ ਆ। ਇਸ ਕਰਕੇ ਅੱਜ ਇਹ ਮਾਮਲਾ ਮਹਿਜ਼ ਪੱਤਰਕਾਰਾਂ ਦਾ ਨਹੀਂ, ਇਹ ਦੱਬੇ ਕੁਚਲੇ ਲੋਕਾਂ ਦੀ, ਆਮ ਲੋਕਾਂ ਦੀ ਜਿਹੜੀ ਬੋਲਣ ਦੀ ਆਜ਼ਾਦੀ ਆ, ਉਹਨੂੰ ਬਚਾਉਣ ਦਾ ਮਾਮਲਾ ਤੇ ਲੜਾਈ ਇਹ ਉਹਦੇ ਲਈ ਲੜੀ ਜਾ ਰਹੀ। ਪਿਛਲੇ ਦਿਨੀਂ ਬੜੇ ਸਵਾਲ ਉੱਠੇ ਕਿ ਪੱਤਰਕਾਰ ਆ ਕਿ ਬਲੌਗਰ ਆ। ਇਹ ਤੇ ਦੋ ਗੱਲਾਂ ਕਹਿਣੀਆਂ ਚਾਹਾਂਗੇ। ਪਹਿਲਾਂ ਵੀ ਜ਼ਿਕਰ ਹੋਇਆ, ਕਰਤਾਰ ਸਿੰਘ ਸਰਾਭਾ ਬਰਕਲੇ ਯੂਨੀਵਰਸਿਟੀ ਦਾ ਇਲੈਕਟ੍ਰੀਕਲ ਇੰਜੀਨੀਅਰ ਦਾ ਵਿਦਿਆਰਥੀ ਸੀ। ਹਿੰਦੀ ਪ੍ਰੈਸ ਐਸੋਸੀਏਸ਼ਨ ਪਾਰਟੀ ਦਾ ਨਾਮ ਸੀ। ਅਖਬਾਰ ਸ਼ੁਰੂ ਕੀਤਾ ਗਦਰ, ਜਿਹਨੂੰ ਬਾਅਦ ਚ ਗਦਰ ਦੀ ਗੂੰਜ ਬਣਾ ਕਿਹਾ। ਉਹ ਇੰਨਾ ਅਖਬਾਰ ਪ੍ਰਸਿੱਧ ਹੋਇਆ ਕਿ ਪਾਰਟੀ ਨੂੰ ਗਦਰ ਪਾਰਟੀ ਦੇ ਨਾਮ।